ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Mundi boutique ਦੇ ਉੱਤੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ ਕਢਾਈ ਵਾਲੀ ਬਾਂਹ ਦੀ ਕਟਿੰਗ ਕਰਨਾ। ਇਹ ਅਠਾਰਾਂ ਇੰਚ ਬਾਂਹ ਇੱਥੇ ਆਪਾਂ ਨੇ ਕਟਿੰਗ ਕੀਤੀ ਹੋਈ ਹੈ, ਸਾਢੇ ਸਤਾਰਾਂ ਇੰਚ ਬਾਂਹ ਤਿਆਰ ਆ, ਅੱਧਾ ਇੰਚ ਐਕਸਟਰਾ ਰੱਖੀ ਹੋਈ ਆ। ਤੇ ਇੱਥੇ ਜਿੰਨੀ ਵੀ ਆਪਣੀ ਕਢਾਈ ਆ ਉਹਦਾ ਸੈਂਟਰ ਕਰ ਲੈਣਾ ਤੇ ਉਸ ਤੋਂ ਬਾਅਦ ਇਹਦੀ ਕਟਿੰਗ ਕਰ ਦੇਣੀ। ਜਿਹੜਾ ਇਹ ਵਾਲੀ ਕੰਨੀ ਵਾਲਾ ਹਿੱਸਾ, ਇਹਨੂੰ ਚੱਕ ਕੇ ਇਸ ਸਾਈਡ ਜੋੜ ਪਾ ਲੈਣਾ। ਦੋਨੋਂ ਬਾਹਾਂ ਦਾ ਸੇਮ ਪੈਟਰਨ ਆ, ਦੋਨੋਂ ਬਾਹਾਂ ਦੇ ਵਿੱਚ ਆਪਾਂ ਜੋੜ ਪਾ ਕੇ ਤੁਹਾਨੂੰ ਦਿਖਾਉਂਦੇ ਆ। ਇਹ ਮੈਂ ਦੋਨੇ ਬਾਹਾਂ ਦੇ ਵਿੱਚ ਜੋੜ ਪਾ ਲਏ। ਹੁਣ ਆਪਾਂ ਨੇ ਇਹ ਫੁੱਲ ਦਾ ਸੈਂਟਰ ਕਰਨਾ ਇਸ ਤਰੀਕੇ ਨਾਲ, ਤੇ ਜਿਹੜਾ ਇਹ ਜੋੜ ਆ ਇਹ ਬੈਕ ਸਾਈਡ ਤੇ ਆ ਜਾਊਗਾ। ਆਪਾਂ ਨੇ ਇਹ ਬਹੁਤ ਧਿਆਨ ਰੱਖਣਾ। ਬਾਂਹ ਦੀ ਮੂਹਰੀ ਸਾਢੇ ਪੰਜ ਇੰਚ ਤਿਆਰ ਆ, ਦੋ ਇੰਚ ਆਪਾਂ ਨੇ ਐਕਸਟਰਾ ਰੱਖ ਲਿਆ ਤੇ ਉੱਪਰਲੀ ਸਾਈਡ ਤੋਂ ਦਸ ਇੰਚ ਰੱਖਣਾ ਤੇ ਇਸ ਸਾਈਡ ਨੂੰ ਹੇਠਾਂ ਨੂੰ ਤਿੰਨ ਇੰਚ ਰੱਖ ਕੇ ਇੱਥੇ ਬਾਂਹ ਦੀ ਗੋਲਾਈ ਦੇ ਦੇਣੀ ਤੇ ਹੇਠਾਂ ਸਕੇਲ ਦੇ ਨਾਲ ਇਹਨੂੰ ਦੋਨੋਂ ਨਿਸ਼ਾਨਾਂ ਨੂੰ ਆਪਸ ਦੇ ਵਿੱਚ ਮਿਲਾ ਦੇਣਾ। ਜੇ ਤੁਸੀਂ ਮੇਰੇ ਚੈਨਲ Mundi boutique ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੰਸਟਾਗ੍ਰਾਮ ਤੇ ਫੋਲੋ ਕਰਨਾ ਨਾ ਭੁੱਲਣਾ, ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ। ਹੁਣ ਆਪਾਂ ਨੇ ਇੱਥੇ ਫਰੰਟ ਦੀ ਕਾਟ ਪਾਉਣੀ ਆ, ਉੱਪਰੋਂ ਉੱਪਰੋਂ ਡੇਢ ਇੰਚ ਦੀ ਕਾਟ ਪਾਉਣੀ ਹੈ ਜੀ। ਸੋ ਇਸ ਤਰੀਕੇ ਨਾਲ ਇਹ ਆਪਣੇ ਬਾਂਹ ਦੀ ਫਰੰਟ ਦੀ ਕਾਟ ਪੈ ਗਈ। ਹੁਣ ਇੱਥੇ ਆਪਾਂ ਨੇ ਇਸ ਦੀ ਕਟਿੰਗ ਕਰ ਦੇਣੀ। ਜਿੰਨੇ ਨੂੰ ਆਪਾਂ ਕਟਿੰਗ ਕਰਦੇ ਹਾਂ ਜੀ, ਇੰਨੇ ਤੁਸੀਂ ਮੇਰੇ ਚੈਨਲ ਤੇ ਹੋਰ ਵੀਡੀਓ ਜ਼ਰੂਰ ਦੇਖਿਓ। ਵੀਡੀਓਜ਼ ਵਧੀਆ ਲੱਗਣਗੀਆਂ ਤਾਂ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਇਹ ਤੁਸੀਂ ਦੇਖ ਸਕਦੇ ਹੋ ਜੋ ਬਾਂਹ ਦਾ ਜੋੜ ਆ ਇਹ ਬੈਕ ਸਾਈਡ ਤੇ ਆ ਗਿਆ। ਸੇਮ ਇਸੇ ਤਰੀਕੇ ਨਾਲ ਹੀ ਦੂਜੀ ਬਾਂਹ ਦਾ ਜੋੜ ਵੀ ਆਪਾਂ ਨੇ ਬੈਕ ਸਾਈਡ ਤੇ ਹੀ ਕਰਨਾ ਹੈ। ਹੁਣ ਆਪਾਂ ਨੇ ਇੱਥੇ ਇੱਕ ਕੱਪੜਾ ਚੱਕ ਕੇ ਬਾਂਹ ਦਾ ਇੱਕ ਪੀਸ ਚੱਕ ਕੇ ਇਹਦੀ ਕਟਿੰਗ ਕਰ ਦੇਣੀ, ਫਰੰਟ ਕੱਟ ਪਾ ਦੇਣਾ। ਹੁਣ ਸੇਮ ਇਸੇ ਤਰੀਕੇ ਨਾਲ ਦੂਜੀ ਬਾਂਹ ਦੀ ਆਪਾਂ ਨੇ ਕਟਿੰਗ ਕਰਨੀ ਆ। ਸੋ ਚੰਗੀ ਤਰ੍ਹਾਂ ਇਹਨੂੰ ਪਹਿਲਾਂ ਸੈੱਟ ਕਰ ਲਿਓ, ਉਸ ਤੋਂ ਬਾਅਦ ਕਟਿੰਗ ਕਰਿਓ। ਇਹ ਆਪਣੀ ਕਟਿੰਗ ਹੋ ਗਈ। ਹੁਣ ਇਹਨੂੰ ਬਾਂਹ ਨੂੰ ਖੋਲ੍ਹ ਲੈਣਾ ਚੰਗੀ ਤਰ੍ਹਾਂ, ਦੋਨੋਂ ਬਾਹਾਂ ਨੂੰ ਇੱਦਾਂ ਖੋਲ੍ਹ ਕੇ ਦੋਨਾਂ ਦੀ ਕਢਾਈ ਦੇ ਫੁੱਲ ਇੱਕ ਬਰਾਬਰ ਰੱਖ ਕੇ ਤੁਸੀਂ ਇੱਥੇ ਇਹਨੂੰ ਕਟਿੰਗ ਕਰ ਸਕਦੇ ਹੋ। ਇਹਦੀ ਫਰੰਟ ਕੱਟ ਪਾ ਦਿਓ। ਇਸ ਤਰੀਕੇ ਨਾਲ ਦੋਹਾਂ ਬਾਹਾਂ ਦੇ ਜਿਹੜੇ ਜੋੜ ਆ ਉਹ ਬੈਕ ਸਾਈਡ ਤੇ ਆਉਣਗੇ। ਤੁਸੀਂ ਚਾਹੋ ਤਾਂ ਦੋਹੇ ਬਾਹਾਂ ਦੀ ਕਾਟ ਇੱਕ ਇਕੱਠੀ ਵੀ ਪਾ ਸਕਦੇ ਹੋ। ਇਹ ਸ਼ਨੀਲ ਦਾ ਕੱਪੜਾ, ਸੋ ਥੋੜ੍ਹਾ ਕਟਿੰਗ ਕਰਨ ਦੇ ਵਿੱਚ ਔਖਾ ਸੀ, ਮੈਂ ਤਾਂ ਕਰਕੇ ਇਹਨੂੰ ਇਕੱਠਾ ਨਹੀਂ ਕੱਟਿਆ, ਸੋ ਕੱਪੜਾ ਮੋਟਾ ਹੋ ਜਾਂਦਾ, ਕੁਛ ਇਹਦੇ ਵਿੱਚ ਜੋੜ ਪਾਏ ਹੋਏ ਸੀ। ਸੋ ਤੁਸੀਂ ਦੇਖ ਸਕਦੇ ਹੋ ਦੋਨੋਂ ਬਾਹਾਂ ਦੇ ਜੋੜ ਇਹ ਬੈਕ ਸਾਈਡ ਤੇ ਆਏ ਨੇ। ਵੀਡੀਓ 'ਚ ਕੁਛ ਨਵਾਂ ਸਿੱਖਣ ਨੂੰ ਮਿਲਿਆ, ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।